ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ, ਜਿਸ ਨੂੰ ਹਰ ਸਿੱਖ ਨਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਾਹਿਬਾਨ ਵੱਲੋਂ ਪਿਛਲੇ ਸਮੇਂ 'ਚ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਉਸ ਦੇ ਵਿੱਚ ਇੱਕ ਅਹਿਮ ਮੱਦ ਸੀ ਜੋ ਕਿ ਜਿਹੜੇ ਅਕਾਲੀ ਦਲ ਹੈ, ਇਹ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਜਮਾਤ ਬਣਾਵੇ, ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ ਸੱਤ ਮੈਂਬਰੀ ਬਣਾਈ ਗਈ। ਉਹ ਸੱਤ ਮੈਂਬਰੀ ਤੋਂ ਬਾਅਦ ਜਿਹੜੀ ਆ ਪੰਜ ਰਹੀ, ਉਹ ਤੇ ਵੀ ਕਈ ਇਤਰਾਜ਼ ਆਏ, ਸਮੇਂ ਦੇ ਬਾਰੇ ਵੀ ਇਤਰਾਜ਼ ਆਏ। ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇਹ ਕੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਵੀ ਵਿਚਾਰ ਕੀਤੇ ਗਏ, ਸਿੰਘ ਸਾਹਿਬਾਨ ਨੇ ਆਪਣਾ ਜਿਹੜਾ ਬਣਦਾ ਫਰਜ਼ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤਾਂ ਨਹੀਂ ਗਏ ਕਿਤੇ, ਸਾਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ। ਦੂਸਰੇ ਪਾਸੇ ਜਿਹੜਾ ਇੱਕ ਧੜਾ, ਚਾਹੇ ਉਹ ਪੰਜ ਮੈਂਬਰੀ ਹੈ ਜਾਂ ਕੋਈ ਹੋਰ ਹੈ, ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਹਾਂ ਕਿ ਅਕਾਲ ਤਖਤ ਦੀ ਸਰਪ੍ਰਸਤੀ ਸਾਡੇ ਕੋਲ ਆ, ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ। ਸੋ ਉਸ ਗੱਲ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਤਖਤ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਵਿਚਰ ਰਹੇ ਨੇ, ਉਹ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਨੇ, ਸਾਰੀਆਂ ਜਥੇਬੰਦੀਆਂ ਸਮਰਪਿਤ ਨੇ, ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ, ਉਹ ਕੋਈ ਵੀ ਜਿਹੜਾ ਦਲ ਹੋਵੇ ਉਹ ਸਾਰੇ ਸਮਰਪਿਤ ਨੇ। ਸੋ ਇੱਕ ਜਿਹੜਾ ਧੜਾ ਵਾ, ਉਹ ਧੜਾ ਅਕਾਲ ਤਖਤ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਰਾਜਨੀਤਿਕ ਨਵਾਂ ਚੁੱਲ੍ਹਾ ਜਿਹੜਾ ਉਸਾਰਨ ਦੀ ਗੱਲ ਕਰ ਰਿਹਾ, ਉਸ ਗੱਲ ਤੇ ਸਖਤ ਜਿਹੜਾ ਵਾ ਸਿੰਘ ਸਾਹਿਬਾਨ ਨੇ ਆਪਣਾ ਆਦੇਸ਼ ਜਾਰੀ ਕੀਤਾ। ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਨਵੇਂ ਚੁੱਲ੍ਹੇ ਬਣਾਉਣ ਦੀ ਬਜਾਏ ਪੰਥਕ ਏਕਤਾ, ਅਕਾਲੀ ਦਲ ਦੇ ਅੰਦਰ ਏਕਾ, ਮਜ਼ਬੂਤੀ, ਜਿਹੜੀ ਕਿ ਜਿੱਥੇ ਸਮੇਂ ਦੀ ਲੋੜ ਆ, ਉੱਥੇ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਇਸ ਗੱਲ ਦੀ ਜ਼ਰੂਰਤ ਹੈ। ਸੋ ਸਿੰਘ ਸਾਹਿਬਾਨ ਦੇ ਆਏ ਜਿਹੜਾ ਜਿਹੜਾ ਸੰਦੇਸ਼ ਹੈ ਜਾਂ ਆਦੇਸ਼ ਹੈ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ, ਜਿਸ ਨੂੰ ਹਰ ਸਿੱਖ ਨਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਾਹਿਬਾਨ ਵੱਲੋਂ ਪਿਛਲੇ ਸਮੇਂ 'ਚ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਉਸ ਦੇ ਵਿੱਚ ਇੱਕ ਅਹਿਮ ਮੱਦ ਸੀ ਜੋ ਕਿ ਜਿਹੜੇ ਅਕਾਲੀ ਦਲ ਹੈ, ਇਹ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਜਮਾਤ ਬਣਾਵੇ, ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ ਸੱਤ ਮੈਂਬਰੀ ਬਣਾਈ ਗਈ। ਉਹ ਸੱਤ ਮੈਂਬਰੀ ਤੋਂ ਬਾਅਦ ਜਿਹੜੀ ਆ ਪੰਜ ਰਹੀ, ਉਹ ਤੇ ਵੀ ਕਈ ਇਤਰਾਜ਼ ਆਏ, ਸਮੇਂ ਦੇ ਬਾਰੇ ਵੀ ਇਤਰਾਜ਼ ਆਏ। ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇਹ ਕੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਵੀ ਵਿਚਾਰ ਕੀਤੇ ਗਏ, ਸਿੰਘ ਸਾਹਿਬਾਨ ਨੇ ਆਪਣਾ ਜਿਹੜਾ ਬਣਦਾ ਫਰਜ਼ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤਾਂ ਨਹੀਂ ਗਏ ਕਿਤੇ, ਸਾਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ। ਦੂਸਰੇ ਪਾਸੇ ਜਿਹੜਾ ਇੱਕ ਧੜਾ, ਚਾਹੇ ਉਹ ਪੰਜ ਮੈਂਬਰੀ ਹੈ ਜਾਂ ਕੋਈ ਹੋਰ ਹੈ, ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਹਾਂ ਕਿ ਅਕਾਲ ਤਖਤ ਦੀ ਸਰਪ੍ਰਸਤੀ ਸਾਡੇ ਕੋਲ ਆ, ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ। ਸੋ ਉਸ ਗੱਲ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਤਖਤ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਵਿਚਰ ਰਹੇ ਨੇ ਉਹ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਨੇ, ਸਾਰੀਆਂ ਜਥੇਬੰਦੀਆਂ ਸਮਰਪਿਤ ਨੇ, ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ, ਉਹ ਕੋਈ ਵੀ ਜਿਹੜਾ ਦਲ ਹੋਵੇ ਉਹ ਸਾਰੇ ਸਮਰਪਿਤ ਨੇ। ਸੋ ਇੱਕ ਜਿਹੜਾ ਧੜਾ ਵਾ, ਉਹ ਧੜਾ ਅਕਾਲ ਤਖਤ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਰਾਜਨੀਤਿਕ ਨਵਾਂ ਚੁੱਲ੍ਹਾ ਜਿਹੜਾ ਉਸਾਰਨ ਦੀ ਗੱਲ ਕਰ ਰਿਹਾ, ਉਸ ਗੱਲ ਤੇ ਸਖਤ ਜਿਹੜਾ ਵਾ ਸਿੰਘ ਸਾਹਿਬਾਨ ਨੇ ਆਪਣਾ ਆਦੇਸ਼ ਜਾਰੀ ਕੀਤਾ। ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਨਵੇਂ ਚੁੱਲ੍ਹੇ ਬਣਾਉਣ ਦੀ ਬਜਾਏ ਪੰਥਕ ਏਕਤਾ, ਅਕਾਲੀ ਦਲ ਦੇ ਅੰਦਰ ਏਕਾ, ਮਜ਼ਬੂਤੀ, ਜਿਹੜੀ ਕਿ ਜਿੱਥੇ ਸਮੇਂ ਦੀ ਲੋੜ ਆ ਉੱਥੇ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਇਸ ਗੱਲ ਦੀ ਜ਼ਰੂਰਤ ਹੈ। ਸੋ ਸਿੰਘ ਸਾਹਿਬਾਨ ਦੇ ਆਏ ਜਿਹੜਾ ਜਿਹੜਾ ਸੰਦੇਸ਼ ਹੈ ਜਾਂ ਆਦੇਸ਼ ਹੈ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ ਜਿਸ ਨੂੰ ਹਰ ਸਿੱਖ ਨਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਾਹਿਬਾਨ ਵੱਲੋਂ ਪਿਛਲੇ ਸਮੇਂ 'ਚ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਉਸ ਦੇ ਵਿੱਚ ਇੱਕ ਅਹਿਮ ਮੱਦ ਸੀ ਜੋ ਕਿ ਜਿਹੜੇ ਅਕਾਲੀ ਦਲ ਹੈ, ਇਹ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਜਮਾਤ ਬਣਾਵੇ, ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ ਸੱਤ ਮੈਂਬਰੀ ਬਣਾਈ ਗਈ। ਉਹ ਸੱਤ ਮੈਂਬਰੀ ਤੋਂ ਬਾਅਦ ਜਿਹੜੀ ਆ ਪੰਜ ਰਹੀ, ਉਹ ਤੇ ਵੀ ਕਈ ਇਤਰਾਜ਼ ਆਏ, ਸਮੇਂ ਦੇ ਬਾਰੇ ਵੀ ਇਤਰਾਜ਼ ਆਏ। ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇਹ ਕੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਵੀ ਵਿਚਾਰ ਕੀਤੇ ਗਏ, ਸਿੰਘ ਸਾਹਿਬਾਨ ਨੇ ਆਪਣਾ ਜਿਹੜਾ ਬਣਦਾ ਫਰਜ਼ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤਾਂ ਨਹੀਂ ਗਏ ਕਿਤੇ, ਸਾਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ। ਦੂਸਰੇ ਪਾਸੇ ਜਿਹੜਾ ਇੱਕ ਧੜਾ, ਚਾਹੇ ਉਹ ਪੰਜ ਮੈਂਬਰੀ ਆ ਜਾਂ ਕੋਈ ਹੋਰ ਆ, ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਆ ਕਿ ਅਕਾਲ ਤਖਤ ਦੀ ਸਰਪ੍ਰਸਤੀ ਸਾਡੇ ਕੋਲ ਆ, ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ। ਸੋ ਉਸ ਗੱਲ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਤਖਤ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਵਿਚਰ ਰਹੇ ਨੇ ਉਹ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਨੇ, ਸਾਰੀਆਂ ਜਥੇਬੰਦੀਆਂ ਸਮਰਪਿਤ ਨੇ, ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ, ਉਹ ਕੋਈ ਵੀ ਜਿਹੜਾ ਦਲ ਹੋਵੇ ਉਹ ਸਾਰੇ ਸਮਰਪਿਤ ਨੇ। ਸੋ ਇੱਕ ਜਿਹੜਾ ਧੜਾ ਵਾ ਉਹ ਧੜਾ ਅਕਾਲ ਤਖਤ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਰਾਜਨੀਤਿਕ ਨਵਾਂ ਚੁੱਲ੍ਹਾ ਜਿਹੜਾ ਉਸਾਰਨ ਦੀ ਗੱਲ ਕਰ ਰਿਹਾ, ਉਸ ਗੱਲ ਤੇ ਸਖਤ ਜਿਹੜਾ ਵਾ ਸਿੰਘ ਸਾਹਿਬਾਨ ਨੇ ਆਪਣਾ ਆਦੇਸ਼ ਜਾਰੀ ਕੀਤਾ। ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਨਵੇਂ ਚੁੱਲ੍ਹੇ ਬਣਾਉਣ ਦੀ ਬਜਾਏ ਪੰਥਕ ਏਕਤਾ, ਅਕਾਲੀ ਦਲ ਦੇ ਅੰਦਰ ਏਕਾ, ਮਜ਼ਬੂਤੀ, ਜਿਹੜੀ ਕਿ ਜਿੱਥੇ ਸਮੇਂ ਦੀ ਲੋੜ ਆ ਉੱਥੇ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਇਸ ਗੱਲ ਦੀ ਜ਼ਰੂਰਤ ਹੈ। ਸੋ ਸਿੰਘ ਸਾਹਿਬਾਨ ਦੇ ਆਏ ਜਿਹੜਾ ਜਿਹੜਾ ਸੰਦੇਸ਼ ਹੈ ਜਾਂ ਆਦੇਸ਼ ਹੈ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ ਜਿਸ ਨੂੰ ਹਰ ਸਿੱਖ ਨਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਾਹਿਬਾਨ ਵੱਲੋਂ ਪਿਛਲੇ ਸਮੇਂ 'ਚ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਉਸ ਦੇ ਵਿੱਚ ਇੱਕ ਅਹਿਮ ਮੱਦ ਸੀ ਜੋ ਕਿ ਜਿਹੜੇ ਅਕਾਲੀ ਦਲ ਹੈ ਇਹ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਜਮਾਤ ਬਣਾਵੇ, ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ ਸੱਤ ਮੈਂਬਰੀ ਬਣਾਈ ਗਈ। ਉਹ ਸੱਤ ਮੈਂਬਰੀ ਤੋਂ ਬਾਅਦ ਜਿਹੜੀ ਆ ਪੰਜ ਰਹੀ, ਉਹ ਤੇ ਵੀ ਕਈ ਇਤਰਾਜ਼ ਆਏ, ਸਮੇਂ ਦੇ ਬਾਰੇ ਵੀ ਇਤਰਾਜ਼ ਆਏ। ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇੱਕ ਹੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਵੀ ਵਿਚਾਰ ਕੀਤੇ ਗਏ, ਸਿੰਘ ਸਾਹਿਬਾਨ ਨੇ ਆਪਣਾ ਜਿਹੜਾ ਬਣਦਾ ਫਰਜ਼ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤਾਂ ਨਹੀਂ ਗਏ ਕਿਤੇ, ਸਾਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ। ਦੂਸਰੇ ਪਾਸੇ ਜਿਹੜਾ ਇੱਕ ਧੜਾ, ਚਾਹੇ ਉਹ ਪੰਜ ਮੈਂਬਰੀ ਆ ਜਾਂ ਕੋਈ ਹੋਰ ਆ, ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਆ ਕਿ ਅਕਾਲ ਤਖਤ ਦੀ ਸਰਪ੍ਰਸਤੀ ਸਾਡੇ ਕੋਲ ਆ, ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ। ਸੋ ਉਸ ਗੱਲ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਤਖਤ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਵਿਚਰ ਰਹੇ ਨੇ ਉਹ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਨੇ, ਸਾਰੀਆਂ ਜਥੇਬੰਦੀਆਂ ਸਮਰਪਿਤ ਨੇ, ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ, ਉਹ ਕੋਈ ਵੀ ਜਿਹੜਾ ਦਲ ਹੋਵੇ ਉਹ ਸਾਰੇ ਸਮਰਪਿਤ ਨੇ। ਸੋ ਇੱਕ ਜਿਹੜਾ ਧੜਾ ਵਾ ਉਹ ਧੜਾ ਅਕਾਲ ਤਖਤ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਰਾਜਨੀਤਿਕ ਨਵਾਂ ਚੁੱਲ੍ਹਾ ਜਿਹੜਾ ਉਸਾਰਨ ਦੀ ਗੱਲ ਕਰ ਰਿਹਾ, ਉਸ ਗੱਲ ਤੇ ਸਖਤ ਜਿਹੜਾ ਵਾ ਸਿੰਘ ਸਾਹਿਬਾਨ ਨੇ ਆਪਣਾ ਆਦੇਸ਼ ਜਾਰੀ ਕੀਤਾ। ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਨਵੇਂ ਚੁੱਲ੍ਹੇ ਬਣਾਉਣ ਦੀ ਬਜਾਏ ਪੰਥਕ ਏਕਤਾ, ਅਕਾਲੀ ਦਲ ਦੇ ਅੰਦਰ ਏਕਾ, ਮਜ਼ਬੂਤੀ, ਜਿਹੜੀ ਕਿ ਜਿੱਥੇ ਸਮੇਂ ਦੀ ਲੋੜ ਆ ਉੱਥੇ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਇਸ ਗੱਲ ਦੀ ਜ਼ਰੂਰਤ ਹੈ। ਸੋ ਸਿੰਘ ਸਾਹਿਬਾਨ ਦੇ ਆਏ ਜਿਹੜਾ ਜਿਹੜਾ ਸੰਦੇਸ਼ ਹੈ ਜਾਂ ਆਦੇਸ਼ ਹੈ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਸਿੱਖ ਕੌਮ ਦੇ ਅੰਦਰ ਇੱਕ ਬਹੁਤ ਮਹੱਤਵਪੂਰਨ ਅਰਥ ਰੱਖਦੀ ਹੈ ਤੇ ਇੱਕ ਸੁਨੇਹਾ ਵੀ ਦਿੰਦੀ ਹੈ ਜਿਸ ਨੂੰ ਹਰ ਸਿੱਖ ਨਤਮਸਤਕ ਹੁੰਦਾ ਤੇ ਸਮਰਪਿਤ ਹੁੰਦਾ। ਸੋ ਅੱਜ ਸਿੰਘ ਸਾਹਿਬਾਨ ਵੱਲੋਂ ਪਿਛਲੇ ਸਮੇਂ 'ਚ ਦੋ ਦਸੰਬਰ ਦੇ ਜਿਹੜੇ ਹੁਕਮਨਾਮੇ ਹੋਏ, ਉਸ ਦੇ ਵਿੱਚ ਇੱਕ ਅਹਿਮ ਮੱਦ ਸੀ ਜੋ ਕਿ ਜਿਹੜੇ ਅਕਾਲੀ ਦਲ ਹੈ ਇਹ ਆਪਣੇ ਚੁੱਲ੍ਹੇ ਸਮੇਟ ਕੇ ਇੱਕ ਜਮਾਤ ਬਣਾਵੇ, ਜਿਹਦੇ ਵਿੱਚ ਇੱਕ ਨਿਗਰਾਨ ਕਮੇਟੀ ਸੱਤ ਮੈਂਬਰੀ ਬਣਾਈ ਗਈ। ਉਹ ਸੱਤ ਮੈਂਬਰੀ ਤੋਂ ਬਾਅਦ ਜਿਹੜੀ ਆ ਪੰਜ ਰਹੀ, ਉਹ ਤੇ ਵੀ ਕਈ ਇਤਰਾਜ਼ ਆਏ, ਸਮੇਂ ਦੇ ਬਾਰੇ ਵੀ ਇਤਰਾਜ਼ ਆਏ। ਸੋ ਬਹੁਤ ਸਾਰੀਆਂ ਗੱਲਾਂ ਆਈਆਂ ਤੇ ਵੱਖਰੇ ਤੌਰ ਤੇ ਇੱਕ ਜਥੇਬੰਦੀਆਂ ਵੱਲੋਂ ਇਤਰਾਜ਼ ਕੀਤੇ ਗਏ ਕਿ ਇੱਕ ਹੀ ਇੱਕ ਹੀ ਧੜਾ ਜਿਹੜਾ ਅਕਾਲ ਤਖਤ ਦੀ ਸਰਪ੍ਰਸਤੀ ਦੀ ਜਿਹੜੀ ਹਾਸਲ ਕਰਕੇ ਵਿਚਰ ਸਕਦਾ। ਸੋ ਇਸ ਗੱਲ ਦੇ ਮੱਦੇਨਜ਼ਰ ਜਿਹੜਾ ਵੀ ਵਿਚਾਰ ਕੀਤੇ ਗਏ, ਸਿੰਘ ਸਾਹਿਬਾਨ ਨੇ ਆਪਣਾ ਜਿਹੜਾ ਬਣਦਾ ਫਰਜ਼ ਦੱਸਿਆ ਕਿ ਚੁੱਲ੍ਹੇ ਸਮੇਟਣ ਵਾਲੀ ਗੱਲ ਨੂੰ ਅਸੀਂ ਭੁੱਲ ਤਾਂ ਨਹੀਂ ਗਏ ਕਿਤੇ, ਸਾਨੂੰ ਉਹਨੂੰ ਭੁੱਲਣਾ ਨਹੀਂ ਚਾਹੀਦਾ। ਦੂਸਰੇ ਪਾਸੇ ਜਿਹੜਾ ਇੱਕ ਧੜਾ, ਚਾਹੇ ਉਹ ਪੰਜ ਮੈਂਬਰੀ ਹੈ ਜਾਂ ਕੋਈ ਹੋਰ ਹੈ, ਉਹ ਜੇ ਇਹ ਗੱਲ ਕਵੇ ਕਿ ਸਿਰਫ ਅਸੀਂ ਹੀ ਇਸ ਗੱਲ ਦੇ ਹੱਕਦਾਰ ਹਾਂ ਕਿ ਅਕਾਲ ਤਖਤ ਦੀ ਸਰਪ੍ਰਸਤੀ ਸਾਡੇ ਕੋਲ ਆ, ਸੋ ਇਸ ਗੱਲ ਨੂੰ ਲੈ ਕੇ ਸਾਡੇ ਕੋਲੇ ਬਹੁਤ ਜਿਹੜਾ ਇਤਰਾਜ਼ ਵੱਡੇ ਪੱਧਰ ਤੇ ਆਏ ਨੇ। ਸੋ ਉਸ ਗੱਲ ਲਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਪਸ਼ਟ ਤੌਰ ਤੇ ਇੱਕ ਆਦੇਸ਼ ਜਾਰੀ ਕੀਤਾ ਕਿ ਕੋਈ ਵੀ ਧੜਾ ਜਿਹੜਾ ਆਪਣੇ ਆਪ ਨੂੰ ਸਿਰਫ ਤੇ ਸਿਰਫ ਅਕਾਲ ਤਖਤ ਦੀ ਸਰਪ੍ਰਸਤੀ ਹੋਣ ਦਾ ਦਾਅਵਾ ਨਹੀਂ ਕਰ ਸਕਦਾ, ਕਿਉਂਕਿ ਜਿੰਨੇ ਵੀ ਧੜੇ ਪਹਿਲਾਂ ਵਿਚਰ ਰਹੇ ਨੇ ਉਹ ਸਾਰੇ ਹੀ ਅਕਾਲ ਤਖਤ ਨੂੰ ਸਮਰਪਿਤ ਨੇ, ਸਾਰੀਆਂ ਜਥੇਬੰਦੀਆਂ ਸਮਰਪਿਤ ਨੇ, ਚਾਹੇ ਗੁਰਦੁਆਰਾ ਕਮੇਟੀਆਂ ਸਮਰਪਿਤ ਨੇ, ਉਹ ਕੋਈ ਵੀ ਜਿਹੜਾ ਦਲ ਹੋਵੇ ਉਹ ਸਾਰੇ ਸਮਰਪਿਤ ਨੇ। ਸੋ ਇੱਕ ਜਿਹੜਾ ਧੜਾ ਵਾ ਉਹ ਧੜਾ ਅਕਾਲ ਤਖਤ ਦੀ ਸਰਪ੍ਰਸਤੀ ਦਾ ਦਾਅਵਾ ਕਰਕੇ ਰਾਜਨੀਤਿਕ ਨਵਾਂ ਚੁੱਲ੍ਹਾ ਜਿਹੜਾ ਉਸਾਰਨ ਦੀ ਗੱਲ ਕਰ ਰਿਹਾ, ਉਸ ਗੱਲ ਤੇ ਸਖਤ ਜਿਹੜਾ ਵਾ ਸਿੰਘ ਸਾਹਿਬਾਨ ਨੇ ਆਪਣਾ ਆਦੇਸ਼ ਜਾਰੀ ਕੀਤਾ। ਸੋ ਸਾਨੂੰ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਮੰਨਣਾ ਚਾਹੀਦਾ। ਨਵੇਂ ਚੁੱਲ੍ਹੇ ਬਣਾਉਣ ਦੀ ਬਜਾਏ ਪੰਥਕ ਏਕਤਾ, ਅਕਾਲੀ ਦਲ ਦੇ ਅੰਦਰ ਏਕਾ, ਮਜ਼ਬੂਤੀ, ਜਿਹੜੀ ਕਿ ਜਿੱਥੇ ਸਮੇਂ ਦੀ ਲੋੜ ਹੈ, ਉੱਥੇ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਅਤੇ ਪੰਥ ਦੀ ਚੜ੍ਹਦੀ ਕਲਾ ਲਈ ਇਸ ਗੱਲ ਦੀ ਜ਼ਰੂਰਤ ਹੈ। ਸੋ ਸਿੰਘ ਸਾਹਿਬਾਨ ਦੇ ਆਏ ਜਿਹੜਾ ਜਿਹੜਾ ਸੰਦੇਸ਼ ਹੈ ਜਾਂ ਆਦੇਸ਼ ਹੈ, ਉਸ ਦਾ।